ਫਰੀਦਕੋਟ ਸਾਦਿਕ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਨੌਜਵਾਨ ਮੁੰਡਿਆਂ ਦੀ ਜਾਨ ਚਲੀ ਗਈ। ਜਾਣਕਾਰੀ ਮੁਤਾਬਿਕ ਫਰੀਦਕੋਟ ਦੇ ਪਿੰਡ ਚੋਟੀਵਾਲਾ ਦੇ ਰਹਿਣ ਵਾਲੇ ਦੋ ਨੌਜਵਾਨ, ਜੋ ਕਿ ਪਲੱਸ 2 ਦੇ ਵਿਦਿਆਰਥੀ ਸਨ ਅਤੇ ਟਿਊਸ਼ਨ ਪੜ੍ਹ ਕੇ ਬਾਈਕ ਤੇ ਵਾਪਿਸ ਆ ਰਹੇ ਸਨ ਤੇ ਉਧਰੋਂ ਸਾਦਿਕ ਰੋਡ ਤੇ ਛਾਉਣੀ ਕੋਲ ਪੁੱਜੇ ਤਾਂ ਸਾਹਮਣੇ ਆ ਰਹੇ ਇੱਕ ਫੌਜੀ ਟਰੱਕ ਨੇ ਫੇਟ ਮਾਰ ਦਿੱਤੀ, ਜਿਸ ਦੌਰਾਨ ਦੋਨੋਂ ਟਰੱਕ ਦੇ ਹੇਠ ਆ ਗਏ ਤੇ ਦੋਨਾਂ ਦੀ ਮੌਤ ਹੋ ਗਈ।
ਸਾਡੇ ਪਿੰਡ ਦੇ ਦੋ ਜੋ ਨੌਜਵਾਨ ਬੱਚੇ ਆ, ਉਹ ਟਿਊਸ਼ਨ ਪੜ੍ਹਨ ਗਏ ਸੀ ਤੇ ਜਿੱਥੇ ਆਪਣੇ ਮਿਲਟਰੀ ਵਾਲਿਆਂ ਦਾ ਹੈਗਾ ਆਪਣਾ ਛਾਉਣੀ, ਉਹ ਉਹਦੇ ਨਾਲ ਟਕਰਾ ਕੇ ਤੇ ਦੋਵਾਂ ਬੱਚਿਆਂ ਦੀ ਮੌਤ ਹੋ ਗਈ।
ਕਾਹਦੇ ਚ ਵੱਜਿਆ ਇਹਨਾਂ ਦੇ ਵਿੱਚ?
ਇਹ ਫੌਜ ਦਾ ਸੀਗਾ, ਕੈਂਟਰ ਸੀਗਾ ਜੀ। ਹਾਂਜੀ।
ਪਤਾ ਲੱਗਿਆ ਗਲਤੀ ਕਿਹਨਾਂ ਦੀ ਸੀ?
ਗਲਤੀ ਤਾਂ ਮਿਲਟਰੀ ਵਾਲਿਆਂ ਦੀ ਸੀਗੀ ਜੀ। ਹਾਂਜੀ।
ਤੇ ਡੈਥ ਹੋ ਗਈ ਦੋਵਾਂ ਦੀ?
ਦੋਵਾਂ ਬੱਚਿਆਂ ਦੀ ਡੈਥ ਹੋ ਗਈ ਜੀ।
ਕੀ ਮੰਗ ਕਰਦੇ ਜੀ?
ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਅੱਜ ਕੱਲ੍ਹ ਹਰੇਕ ਮਾਂ ਪਿਓ ਦੇ ਇੱਕ ਇੱਕ ਬੱਚਾ ਜੀ, ਠੀਕ ਆ, ਇਹਦਾ ਸਾਨੂੰ ਇਨਸਾਫ ਮਿਲੇ।
ਇਹ ਬੱਚੇ ਇਕੱਲੇ ਇਕੱਲੇ ਸੀ?
ਹਾਂ, ਇਕੱਲੇ ਇਕੱਲੇ ਬੱਚੇ ਸੀਗੇ।
ਕਿਹੜੀ ਕਲਾਸ ਪੜ੍ਹਦੇ ਸੀ?
ਇਹ ਪਲੱਸ 2 ਸੀ।
ਦੋਸਤ ਇਕੱਠੇ ਹੀ ਰਹਿੰਦੇ ਸੀ?
ਹਾਂ, ਇਕੱਠੇ ਰਹਿੰਦੇ ਸੀਗੇ। ਹਾਂ। ਬਹੁਤ ਧੱਕਾ ਹੋਇਆ ਇਸ ਦਾ।
ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਕੱਲ ਸਾਦਿਕ ਰੋਡ ਤੇ 8 ਨੰਬਰ ਗੇਟ ਦੇ ਕੋਲ, ਛਾਉਣੀ ਦੇ ਕੋਲ ਐਕਸੀਡੈਂਟ ਹੋਇਆ, ਜਿਹਨਾਂ ਵਿੱਚ ਦੋ ਨੌਜਵਾਨਾਂ ਦੇ ਬੱਚਿਆਂ ਦੀ ਡੈਥ ਹੋ ਗਈ ਸੀ, ਜਿਸ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲਿਖ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਖੈਰ ਦੱਸ ਦਈਏ ਕਿ ਇਹ ਦੋਨੋਂ ਮੁੰਡੇ ਆਪਣੇ ਮਾਪਿਆਂ ਦੇ ਇਕਲੌਤੇ ਪੁੱਤਰ ਸਨ। ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। Haqeeqat TV ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।